ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਬੰਨ 'ਤੇ ਗਏ ਚਾਂਦਪੁਰ ਵਾਲੇ 'ਤੇ, ਜਿਹੜਾ ਦੋ ਹਜ਼ਾਰ ਵਿੱਚ ਤੇਈ 'ਚ ਟੁੱਟਿਆ ਸੀ। ਉਹ ਬੰਨ 'ਤੇ ਜਾ ਕੇ ਪਹਿਲਾਂ ਆਪਾਂ ਬਾਬੇ ਨੇ ਛਕਾਇਆ ਆਪਾਂ ਨੂੰ ਲੰਗਰ, ਕਿਉਂਕਿ ਢਾਈ ਤਿੰਨ ਵੱਜ ਚੁੱਕੇ ਸੀ, ਦੁਪਹਿਰ ਦਾ ਸਮਾਂ ਹੋ ਚੁੱਕਿਆ ਸੀ। ਅਤੇ ਇਹ ਸੇਵਾਦਾਰਾਂ ਹੁੰਦੇ, ਬਾਪੂ ਹੁੰਦਾ ਹੋ ਰਿਹਾ ਹੁੰਦੇ, ਆਪਾਂ ਨੂੰ ਕਾਹਦੀ ਦਿੱਕਤ ਹੈ? ਕੋਈ ਦਿੱਕਤ ਨਹੀਂ ਇਹਨਾਂ ਹੁੰਦੇ। ਲੰਗਰ ਜਿੱਥੇ ਸੰਗਤ ਨੂੰ ਭੀੜ ਪੈਂਦੀ ਹੈ, ਉੱਥੇ ਸੇਵਾਦਾਰ ਹਾਜ਼ਰ ਹੋ ਜਾਂਦੇ ਨੇ ਅਤੇ ਕੋਈ ਪਰਵਾਹ ਨਹੀਂ। ਦੁਨੀਆ ਬਹੁਤ ਵਧੀਆ ਸਾਜੀ ਹੈ ਪਰਮਾਤਮਾ ਨੇ।
ਪਾਣੀ ਪਾ ਦਿਓ ਜੀ, ਪਾਣੀ।
ਇਧਰੋਂ ਲੈ ਲਓ। ਲੰਗਰ ਦੀ ਸੇਵਾ ਬਹੁਤ ਚੱਲ ਰਹੀ ਹੈ ਨੀਚੇ। ਹਾਂਜੀ ਹਾਂਜੀ।
ਇਹਨਾਂ ਦੇ ਹੁੰਦੇ, ਬਾਪੂ ਹੋਰਾਂ ਦੇ ਹੁੰਦੇ ਆਪਾਂ ਨੂੰ ਕਾਹੇ ਦਾ ਡਰ ਨਹੀਂ ਯਾਰ। ਹੈਂ?
ਹਾਂ, ਮੈਂ ਬੰਦ ਕਰੂਗੀ। ਹਾਂ
ਹਾਂ, ਇਹ ਬਾਪੂ ਹੋਰੀ ਆਪਾਂ ਨੂੰ ਨਾਲੇ ਤਾਂ ਹੱਕ ਦਬਾਉਣ ਚ ਮੂਹਰੇ ਹੁੰਦੇ ਨੇ। ਜਦੋਂ ਔਖਤ ਪੈਂਦੀ ਹੈ, ਪਹਿਲਾਂ ਇਹੀ ਮੂਹਰੇ ਚੱਲਦੇ ਨੇ। ਲੈ ਵੀ ਚਾਂਦਪੁਰੇ ਵਾਲਾ ਬੰਨ ਜਿੱਥੋਂ ਟੁੱਟਿਆ ਸੀ, ਅਸੀਂ ਉੱਥੇ ਪਹੁੰਚ ਚੁੱਕੇ ਹਾਂ। ਜਿਹੜਾ ਪਹਿਲਾਂ ਜਦੋਂ ਪਹਿਲਾਂ ਟੁੱਟਿਆ ਸੀ, ਸੇਵਾਦਾਰ ਸੇਵਾ ਕਰ ਰਹੇ ਨੇ, ਆਪਣੇ ਵਰਗੇ ਨੌਜਵਾਨ ਲੱਗੇ ਹੋਏ ਨੇ, ਪਰ ਖਤਰਾ ਹਲੇ ਕੋਈ ਨਹੀਂ।
ਹੈ ਇਹ ਇਹ ਇਹਨੇ ਤੁਹਾਡਾ ਜੀ ਕਿਹੜੀ ਕਿਹੜੀ ਮੋਟਰ ਆਹੀ ਰੋੜੀ ਸੀ ਪਹਿਲਾਂ ਉਦੋਂ?
ਤੇ ਜਿਹੜੀਆਂ ਮੰਨ ਕੇ ਚਲੋ ਵੀ ਆਹ ਪਾਈਪ ਲਾਈਨਾਂ ਟੱਪਦੀਆਂ ਨੇ, ਆਹ ਮਾਰਦੇ ਨੇ, ਜਿਹੜੀਆਂ ਆਹ ਟਪਾਉਂਦੇ ਨੇ ਧਰਤੀ ਥੱਲੇ ਦੀ,
ਇਹਦਾ ਹੁਣ ਕੋਈ ਮਤਲਬ ਵਾਲਾ ਇਲਾਜ ਨਹੀਂ, ਇਹ ਤੇ ਮਾਲਕ ਹੀ ਆ ਜੀ।
ਜਿਹਦਾ ਹੁਣ ਕੋਈ ਇਲਾਜ ਨਹੀਂ। ਚਲੋ ਮਰਨਗੇ ਤਾਂ ਪਹਿਲਾਂ ਇਹੀ ਮਰਨਗੇ।
ਇਹ ਕਹਿਣ ਦੇ ਬਾਵਜੂਦ ਬੰਦੇ ਹਟਿਆ ਨਹੀਂ।
ਹਾਂ, ਖੜਦੇ ਕਦੋਂ ਨੇ ਇਹ? ਲੰਗਰ ਲੱਗੇ ਹੋਏ ਨੇ, ਸੰਗਤ ਆਈ ਜਾਂਦੀ ਹੈ, ਜਾਈ ਜਾਂਦੀ ਹੈ। ਗੱਟੇ ਗੁੱਟੇ ਰੱਖੇ ਪਏ ਨੇ ਇੱਧਰ।
ਹੂੰ, ਕੁਛ ਨਹੀਂ ਹੁੰਦਾ, ਉਹ ਕੁਛ ਨਹੀਂ ਹੁੰਦਾ।
ਤੇ
ਫਿਰ ਇੱਧਰ ਵੀ ਇੱਧਰ
ਇੱਥੋਂ ਟੁੱਟਿਆ ਸੀ ਵੀਰੇ ਪਹਿਲਾਂ ਇਹ,
ਉਹ ਗੇਲ ਖੜਾ ਸੀ ਕੋਲੇ, ਮੈਂ ਕਿਹਾ ਇੱਧਰੋਂ ਕੋਈ ਰੱਖਾ ਰੱਖਾ ਦੇ।
ਪਹਿਲਾਂ ਇੱਥੋਂ ਇੱਥੋਂ ਖਰੂ ਪਿਆ ਸੀ ਪਹਿਲਾਂ, ਇੱਥੋਂ ਲੈ ਕੇ।
ਇਸ਼ਾਰਾ ਕਰਦਾ ਕਰ ਆਹ ਸੀ ਉਹ ਇੱਥੇ ਵੀ
ਹਾਂ, ਮੈਂ ਤੁਹਾਨੂੰ ਦੱਸਦਾ
ਨਾ ਕਿਹੜਾ ਗੁੱਟ ਇੱਥੇ ਪਹਿਲਾਂ ਕਿਹੜੀ ਜਗ੍ਹਾ ਸੀ?
ਜਿਹੜਾ ਮੰਨ ਕੇ ਚਲੋ ਆਹ ਗੱਟੇ ਪਏ ਨੇ, ਇੱਥੋਂ ਲੈ ਕੇ ਉਹ ਤਿੱਕਰ ਸੀ, ਕਿੱਕਰ ਤਿੱਕਰ ਉਹ।
ਬਹੁਤ ਵੱਡਾ ਘਰ ਪਾ ਗਿਆ ਸੀ ਪਹਿਲਾਂ।
ਹੂੰ ਮਾਰਿਆ ਕਿਹੜਾ? ਚਲੋ ਭਾਈ, ਉਹ ਪਲਾਨ ਵੀ ਖੜਾ ਰੱਖੀ ਹੈ।
ਚਲੋ ਭਾਈ, ਸੰਗਤ ਵੀ ਤੁਰੀ ਫਿਰਦੀ ਹੈ ਆਪਦੇ, ਬਹੁਤ ਨੌਜਵਾਨ ਡਟੇ ਪਏ ਨੇ ਭਾਈ।
ਹੂੰ, ਮਜ਼ਬੂਤ ਕਰਤਾ ਇਹ। ਆ ਹੁਣ ਲਾਏ ਨੇ ਸਾਰੇ ਗੱਟੇ ਹਨਾ ਇਹ।
ਹੂੰ, ਉਧਰ ਵੀ ਦੇਖ।
ਇੱਥੋਂ ਲੈ ਕੇ ਸੀ ਪਹਿਲਾਂ, ਟੋਆ ਬਹੁਤ ਡਬਲ ਸੀਗਾ ਇਹ ਉਦੋਂ।
ਹੂੰ, ਬਹੁਤ ਵੱਡਾ ਖਤਰਾ ਹੈ।
ਉਹ ਉੱਥੋਂ ਤੱਕ।
ਨੌਜਵਾਨ ਪੂਰੇ ਡਟੇ ਪਏ ਨੇ।
ਅਸੀਂ ਉਹ ਉੱਥੇ ਆਏ ਸੀਗੇ ਜਦੋਂ ਉੱਥੇ ਵਗ ਸੀ ਬੰਨ ਬੰਨਦੇ ਬੰਨਦੇ ਉਧਰੋਂ ਲੱਗੇ ਸੀ ਬੰਨਣ, ਕੁਛ ਇੱਧਰੋਂ ਬੰਨੀ ਜਾਂਦੇ ਸੀਗੇ। ਤੇ ਉਹ ਤਿੱਕਰ ਉਹ ਨਿੰਮ ਕੋਲੇ ਲੰਗਰ ਲੱਗਿਆ ਹੋਇਆ ਸੀ ਉਹਦੇ ਕੋਲੇ। ਹੁਣ ਤਾਂ ਖੈਰ ਬਹੁਤ ਮਜ਼ਬੂਤ ਕਰਤਾ, ਇਹ ਤਾਂ ਕਦੋਂ ਹਲਦਾ। ਆ ਦੇਖ ਜੇ ਉਹ ਗੱਲ ਬਣੀ ਨਹੀਂ ਆ, ਇਹ ਆਹ ਬੰਨ ਚ ਨਾ ਮਿੱਟੀ ਉਦੋਂ ਛੱਡੀ ਨਹੀਂ ਸੀ ਇਹਨੇ, ਵੀਹ ਵੀਹ ਫੁੱਟ ਚੱਕਦਾ ਸੀ ਥੱਲੇ।
ਫਿਰ ਵੀ ਉਹ ਆ ਗਈ।
ਹੂੰ ਆਹ ਸਾਰਾ ਏਰੀਆ ਭਰ ਕੇ ਇਹਨੇ ਫੇਰ ਟੁੱਟਣਾ ਹੈਗਾ, ਐਂ ਛੇਤੀ ਛੇਤੀ ਨੀ ਟੁੱਟਦਾ ਇਹ।
ਉਹ ਜਗ੍ਹਾ ਯਾਰ ਉਹ ਵੀ ਨੀਵੀਂ ਲੱਗਦੀ ਹੈ ਨਾ, ਆਹ ਜਗ੍ਹਾ ਉੱਚੀ ਨੀ ਲੱਗਦੀ ਤੈਨੂੰ?
ਕਿਹੜੀ ਜਗ੍ਹਾ? ਉਹ ਨੀਵੀਂ ਹੈ ਜਗ੍ਹਾ, ਹਾਂ ਨੀਵੀਂ ਨੀਵੀਂ ਹੈ ਜਗ੍ਹਾ ਉਹ।
ਉਹ ਵਾਲੀ ਹੈ ਨਾ, ਆਹ ਜਗ੍ਹਾ ਉੱਚੀ ਆ ਗਈ, ਇੱਧਰ ਫੇਰ ਨਿਮਿਆਣ ਆ ਗਈ।
ਜੱਟਾਂ ਨੇ ਦੱਸਤੇ ਹੋਈ ਜੱਟ ਬੰਨ ਲਾ ਸਕਦੇ ਨੇ, ਲਾ ਸਕਦੇ ਦਰਿਆਵਾਂ ਨੂੰ।
ਹੂੰ ਇੱਧਰਲੇ ਪਾਸੇ ਫੇਰ ਨਿਮਿਆਣ ਹੈ। ਐ ਨੂੰ ਯਾਰ ਇਹ ਐ ਜਦੋਂ ਐ ਆਪਣੇ ਪਿੰਡਾਂ ਬੰਨਣਾ ਨਿਮਿਆਣੀ ਤੁਰੀ ਜਾਂਦੀ ਹੈ ਸਾਰੀ ਇਹ, ਤਾਂ ਕਰਕੇ ਇਹ ਆਪਣੇ ਟੁੱਟਦਾ।
ਤੜਕੇ ਮਿੱਟੀ
ਉਹ ਤਾਂ ਠੀਕ ਹੈ ਜੀ, ਉਹ ਵੀ ਪਾਣੀ ਜਾਂਦਾ ਨਾ ਉਹਨਾਂ ਨਾਲ ਕੋਈ ਹੱਲ ਹੋ ਜਾਂਦਾ।
ਪਾਈਪਲਾਈਨਾਂ ਤਾਂ ਇਹਨਾਂ ਦੀਆਂ ਹੈਗੀਆਂ ਨੇ ਬਾਈ। ਹਾਂ, ਅਕਸ
ਪਰ ਹੁਣ ਜੇ ਆਪਾਂ ਉਹਦਾ ਬਦਲਾ ਆਪਾਂ ਇਹ 'ਚ ਲਈਏ ਵੀ ਯਾਰ ਆਪਾਂ ਮਦਦ ਨਹੀਂ ਕਰਨੀ ਹੈਗੀ ਉਹਦੇ
ਅਕਸਰ ਨੂੰ ਐ ਨਾ ਜੀ, ਫਿਰ ਡੁੱਬਦੇ ਤਾਂ ਆਪਾਂ ਨੂੰ ਪਹਿਲਾਂ ਇਹੀ ਨੇ ਨਾ।
ਹੈ। ਹਾਂ
ਹਾਂ, ਆਪਾਂ ਤਾਂ ਐ ਕਹਿੰਦੇ ਵੀ ਸਰਬੱਤ ਦਾ ਭਲਾ, ਵੀ ਜਿਵੇਂ ਪਾਣੀ ਆਇਆ ਉਵੇਂ ਹੀ ਆਪਦਾ ਪਰਾਂ ਪੁਰਾਂ ਸੁੱਕ ਜੇ, ਕਿਸੇ ਦੇ ਵੀ ਵੀਰ ਦਾ ਨੁਕਸਾਨ ਨਾ ਹੋਵੇ।
ਹੂੰ ਹਾਂ, ਨੁਕਸਾਨ ਨਾ ਹੋਵੇ, ਸਾਰੇ ਆਪਣੇ ਨੇ ਹਨਾ।
ਕੋਈ ਵੀ ਭਾਵੇਂ ਦੀ ਪਾਕਿਸਤਾਨ 'ਚ ਬੈਠਾ, ਭਾਵੇਂ ਦੀ ਪਿੱਛੇ ਆ, ਭਾਵੇਂ ਦੀ ਅੱਗੇ ਆ, ਸਾਰੇ ਆਪਣੇ ਨੇ।
ਹੈ ਹਾਂ, ਜਿਹੜੇ ਸਾਰੇ ਆਪਣੇ ਨੇ ਬਈ। ਹਾਂ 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 ਹਾਂਜੀ
ਜਾਨੀ ਮਾਨੀ ਕਿਸੇ ਦਾ ਨੁਕਸਾਨ ਨਾ ਹੋਵੇ, ਨਾ ਫਸਲਾਂ ਦਾ। ਹੂੰ।
ਕਿੰਨੇ ਪਸ਼ੂ ਮਰ ਗਏ ਕਰਾਂ ਦੇ,
ਪਸ਼ੂ ਕਿੰਨੇ ਰੁੜ ਗਏ ਜੀ।
ਹਾਂ ਹਾਂ ਜੀ।
ਜਿਹੜੇ ਜਿਉਂਦੇ ਨੇ ਉਹ ਵੀ ਹੱਥ ਲੱਗਦੇ ਨੇ ਜੀ, ਹੁਣ ਜ਼ਿਆਦੇ ਪਾਣੀ
ਹਾਂ,
ਨੁਕਸਾਨ ਤਾਂ ਜਿਹੜਾ ਨੁਕਸਾਨ ਹੀ ਹੈ ਜੀ, ਹੜ੍ਹ ਤਾਂ ਹੜ੍ਹ ਹੈਗਾ। ਹੂੰ ਹਾਂ ਹਾਂ, ਜਿਹੜਾ ਹੜ੍ਹ ਹੈ, ਹੜ੍ਹ ਦਾ ਮਾੜੇ ਨੁਕਸਾਨ ਹੈ।
ਨੁਕਸਾਨ ਤਾਂ ਰੁਪਈਏ ਦਾ ਵੀ ਨੁਕਸਾਨ ਹੈ ਜੀ, ਨੁਕਸਾਨ ਤਾਂ ਨੁਕਸਾਨ ਹੀ ਹੈ।
ਹੁਣ ਆਪਾਂ ਇਹ ਫਸਲਾਂ ਦੇਖਦੇ ਹਾਂ, ਕਿਸੇ ਨੇ ਵਿਚਾਰੀ ਨੇ ਅੱਧਾ ਕਿੱਲਾ, ਕਿਸੇ ਨੇ ਕਿੱਲਾ, ਕਿਸੇ ਨੇ ਦੋ ਕਿੱਲੇ, ਪਤਾ ਨਹੀਂ ਕਿਵੇਂ ਕੋਈ ਖਰਚਾ ਚੱਕ ਚੱਕ ਕੇ ਉਹ 'ਤੇ ਲਾਇਆ ਹੈਗਾ।
ਹਾਂ
ਫਿਰ ਉਹਨੂੰ ਆਇਆ ਵੀ ਮੈਂ ਚੋ ਦੋ ਰੁਪਈਏ ਬਚਾਊਂਗਾ, ਫਿਰ ਆਪਦੇ ਪਰਿਵਾਰ ਨੂੰ ਤੋਰੂੰਗਾ ਮੈਂ, ਹਨਾ।
ਹਾਂ, ਪਰਿਵਾਰ ਨੂੰ, ਹਾਂ,
ਤੇ ਵੀ ਨੁਕਸਾਨ ਤਾਂ ਜਿਹੜਾ ਨੁਕਸਾਨ ਹੀ ਹੁੰਦਾ ਹੈਗਾ, ਹਨਾ।
ਨੁਕਸਾਨ ਤਾਂ ਨੁਕਸਾਨ ਹੀ ਹੁੰਦਾ ਜੀ।
ਤੇ ਚਾਹੇ ਕਿਸੇ ਦਾ ਵੀ ਇਨਸਾਨੀਅਤ ਦੇ ਤੌਰ ਤੇ ਜਿਹੜਾ ਆਪਾਂ ਨੂੰ ਗੁਰੂ ਸਾਹਿਬ ਨੇ ਪੰਜਾਬੀਆਂ ਨੂੰ ਇਹ ਬਖਸ਼ਿਆ, ਆਪਾਂ ਨੂੰ ਤਾਂ ਇਹੀ ਬਖਸ਼ਿਆ ਵੀ ਚਾਹੇ ਕੋਈ ਵੀ ਹੈ ਵੀ ਸਰਬੱਤ ਦਾ ਭਲਾ ਮੰਗਦਾ ਹੈ, ਹਨਾ।
ਸਰਬੱਤ ਦਾ ਭਲਾ ਹੋਣਾ, ਠੀਕ ਹੈ ਜੀ।
ਤੇ ਵੀ ਆਪਾਂ ਤਾਂ ਕੋਈ ਵੀ ਹੈ, ਹੂੰ, ਕਿਸੇ ਨੂੰ ਵੀ ਇਹ ਨਹੀਂ ਕਹਿਣਾ ਵੀ ਯਾਰ ਇਹ ਹੈ ਨਾ, ਸਾਰੇ ਆਪਣੇ ਨੇਗੇ ਹਨਾ।
ਹਾਂ ਹਾਂਜੀ ਹਾਂਜੀ,
ਹੁਣ ਆਪਣੇ ਜਿਹੜਾ ਪੰਜਾਬ ਹੈ, ਜਿੱਥੇ ਵੀ ਕਿਤੇ ਪਤਾ ਲੱਗਦਾ ਦੇਸਾਂ 'ਚ ਵਿਦੇਸਾਂ 'ਚ ਵੀ ਯਾਰ ਇੱਥੇ ਹੜ੍ਹ ਆ ਗਿਆ, ਭੁਚਾਲ ਆ ਗਿਆ, ਨੁਕਸਾਨ ਹੋ ਗਿਆ ਲੋਕਾਂ ਦਾ, ਜਿੱਥੇ ਉਹਨਾਂ ਦੀਆਂ ਸਰਕਾਰਾਂ ਵੀ ਨਹੀਂ ਖੜਦੀਆਂ ਹੈਗੀਆਂ, ਉੱਥੇ ਵੀ ਜਾ ਕੇ ਜਿਹੜਾ ਗੁਰੂ ਦਾ ਖਾਲਸਾ ਜਾ ਕੇ ਉੱਥੇ ਲੰਗਰ ਲਾ ਦਿੰਦਾ।
ਹਾਂ, ਗੁਰੂ ਦਾ ਖਾਲਸਾ ਜਾ ਕੇ।
ਜਿਹੜਾ ਅੱਜ ਦੇ ਜ਼ਮਾਨੇ 'ਚ ਆਪਾਂ ਦੇਖਦੇ ਹਾਂ ਪ੍ਰਚਾਰ ਹੈ ਸਿੱਖੀ ਦਾ ਜਿਹੜਾ, ਹਨਾ, ਦੇਸਾਂ ਵਿਦੇਸਾਂ 'ਚ, ਜਿੱਥੇ ਸਰਕਾਰਾਂ ਨੂੰ ਵੀ ਸਿਰ ਝੁਕਦੇ ਨੇ, ਜਿੱਥੇ ਹੁਣ ਕਰੋਨਾ ਦੇ ਵਿੱਚ ਵੱਡੇ ਵੱਡੇ ਅਫਸਰ ਵੀ ਜਵਾਬ ਦੇ ਗਏ ਵੀ ਅਸੀਂ ਲੋਕਾਂ ਦੀ ਮਦਦ ਵਾਸਤੇ ਜਾ ਨਹੀਂ ਸਕਦੇ ਹੈਗੇ, ਹਨਾ, ਵੀ ਸਾਨੂੰ ਤਾਂ ਉੱਥੇ ਜੇ ਕਿਸੇ ਨੇ ਹੱਥ ਲਾਤਾ ਸਾਨੂੰ ਕਰੋਨਾ ਹੋ ਜਾਊਗਾ, ਮਰ ਜੂਗਾ, ਮਰ ਜਾਂਗੇ, ਹਨਾ।
ਹਾਂ ਹਾਂ, ਸਹੀ ਗੱਲ ਹੈ।
ਪਰ ਇਹ ਉੱਥੇ ਜਾ ਕੇ ਪ੍ਰਸ਼ਾਦਾ ਪਾਣੀ ਪਹੁੰਚਾਉਂਦੇ ਰਹੇ।
ਹਾਂ,
ਤੇ ਇਹ ਤਾਂ ਜਾਣੀ ਕਿ ਆਪਣਾ ਸਿੱਖ ਕੌਮ ਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸੰਗਤਾਂ ਦੇ ਵਿੱਚ ਜਿਹੜਾ ਉਹਦਾ ਉਹਨਾਂ ਦੇ ਆਪਾਂ ਔਲਾਦ ਆ, ਉਹਨਾਂ ਦੇ ਬੱਚੇ ਆ, ਉਹਨਾਂ ਦਾ ਪਰਿਵਾਰ ਆ, ਜਿਹੜਾ ਗੁਰੂ ਸਾਹਿਬ ਉਹ ਕਰਾ ਰਿਹਾ, ਆਪਾਂ ਉਸ ਤਰ੍ਹਾਂ ਹੀ ਕਰਨਾ ਹੈਗਾ।
ਠੀਕ ਹੈ ਜੀ।
ਸਰਬੱਤ ਦਾ ਭਲਾ ਮੰਗਣਾ ਹੈਗਾ ਆਪਾਂ ਨੇ।
ਬਾਕੀ ਜਿਹੜਾ ਕੋਈ ਜ਼ੁਲਮ ਕਰਦਾ ਹੈ, ਗਲਤ ਕੰਮ ਕਰਦਾ ਹੈ ਹਨਾ, ਉਹ ਗੁਰੂ ਸਾਹਿਬ ਕਹਿ ਕੇ ਵੀ ਇਹਦਾ ਰਾਜ ਸਦਾ ਰਹਿੰਦਾ ਨਹੀਂ, ਖਤਮ ਹੋ ਜਾਂਦਾ ਹੈ ਹਨਾ।
ਸਦਾ ਨਹੀਂ ਰਹਿੰਦਾ। ਹਾਂਜੀ ਹਾਂਜੀ।
ਜਿਵੇਂ ਔਰੰਗਜ਼ੇਬ ਦਾ ਜਿਹੜਾ ਰਾਜ ਹੈ, ਗੁਰੂ ਸਾਹਿਬ ਨੇ ਕਿਹਾ ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ ਮਾਤਾ ਗੁਜਰ ਕੌਰ ਨੂੰ, ਵੀ ਹੁਣ ਉਹਦਾ ਜਿਹੜਾ ਜੜ੍ਹਾਂ ਪੱਟੀਆਂ ਗਈਆਂ, ਖਤਮ ਹੋ ਗਿਆ ਹਨਾ।
ਹਾਂ
ਤੇ ਜਿਹੜਾ ਰਾਜ ਹੈ ਕਿਸੇ ਆਪਾਂ ਵੀ ਦੇਖ ਹੀ ਰਹੇ ਹਾਂ, ਜਿਨ੍ਹਾਂ ਨੇ ਪੰਜਾਬੀਆਂ ਤੇ ਆਪਣਾ ਖਾਲਸੇ ਤੇ ਹਨਾ ਗੁਰੂ ਗ੍ਰੰਥ ਸਾਹਿਬ ਤੇ ਕਿਤੇ ਵੀ ਕੋਈ ਜ਼ੁਲਮ ਕਰੇ ਨੇ, ਅੱਜ ਕਿੱਥੇ ਨੇ ਉਹ ਹਨਾ, ਨਾਮ ਨਿਸ਼ਾਨ ਖਤਮ ਹੋ ਗਏ ਹਨਾ।
ਹਾਂ ਨਾ ਖਤਮ।
ਨਾਮ ਨਿਸ਼ਾਨ ਖਤਮ ਹੋ ਗਏ, ਸਹੀ ਹੈ।
ਪਰ ਇਹ ਨੀਲੇ ਨਿਸ਼ਾਨ, ਕੇਸਰੀ ਨਿਸ਼ਾਨ ਗੁਰੂ ਦੇ ਹਨਾ, ਗੁਰੂ ਸਾਹਿਬਾਂ ਦੇ ਨਿਸ਼ਾਨ ਅੱਜ ਵੀ ਝੂਲਦੇ ਨੇ, ਇਹ ਲੰਗਰ ਅੱਜ ਵੀ ਚੱਲਦੇ ਨੇ ਗੁਰੂ ਸਾਹਿਬ ਦੇ ਹਨਾ ਜੀ,
ਹੂੰ
ਚੱਲਦੇ ਹੀ ਰਹਿਣਗੇ ਜੀ।
ਤੇ ਚੱਲਦੇ ਹੀ ਰਹਿਣਗੇ।
ਹਾਂਜੀ
ਤਾਂ ਕਰਕੇ ਵੀ ਗੁਰੂ ਸਾਹਿਬ ਅੱਗੇ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਸਰਬੱਤ ਦਾ ਹੀ ਭਲਾ ਹੋਵੇ, ਸਾਰੀਆਂ ਸੰਗਤਾਂ ਦਾ ਹੀ ਭਲਾ ਹੋਵੇ, ਸਾਰੇ ਸੁਖੀ ਬਖਸ਼ਣ ਹਨਾ।
ਹੂੰ
ਤੇ ਆਪਾਂ ਨੂੰ ਤਾਂ ਗੁਰੂ ਸਾਹਿਬ ਨੇ ਜਾਣੀ ਕਿ ਪਸ਼ੂਆਂ ਪੰਛੀਆਂ ਦਾ, ਜਾਣੀ ਕਿ ਦਰਖਤਾਂ ਦਾ ਵੀ ਮਹਾਰਾਜ ਕਹਿੰਦੇ ਇਹ ਵੀ ਚਾਰ ਖਾਣੀਆਂ ਹੀ ਨੇ ਹਨਾ, ਵੀ ਸਭ ਦਾ ਹੀ ਆਪਾਂ ਨੂੰ ਤਾਂ ਗੁਰੂ ਸਾਹਿਬ ਨੇ ਭਲਾ
ਹਾਂ,
ਹੂੰ
ਮੰਗਣ ਨੂੰ ਕਿਹਾ ਹੈਗਾ। ਸਵੇਰੇ ਸ਼ਾਮ ਆਪਣੇ ਅਰਦਾਸ ਹੁੰਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਚਾਹੇ ਕੋਈ ਵੀਹ ਘਰਾਂ ਹੈ ਉੱਥੇ ਵੀ ਗੁਰਦੁਆਰਾ ਸਾਹਿਬ ਬਣਿਆ, ਜਿੱਥੇ ਕੋਈ ਵੱਧ ਪਿੰਡ ਹੈ ਉੱਥੇ ਵੀ ਗੁਰਦੁਆਰਾ ਬਣਿਆ।
ਹੁੰਦੀ ਹੈ। ਹਾਂ ਜੀ,
ਸਵੇਰੇ ਸ਼ਾਮ ਵੀ ਸਰਬੱਤ ਦਾ ਭਲਾ ਹੋਵੇ, ਸਰਬੱਤ ਸੰਗਤਾਂ ਦਾ ਭਲਾ ਹੋਵੇ ਜੀ।
ਹੋਵੇ।
ਇਹ ਤਾਂ ਗੁਰੂ ਸਾਹਿਬ ਨੇ ਜਿਹੜੀ ਕੌਮ ਹੈ ਸਰਬੱਤ ਦਾ ਭਲਾ ਵਾਸਤੇ ਜਿਹੜੀ ਇਹ ਸਾਜੀ ਹੈ।
ਸਾਜੀ ਹੈ ਜੀ।
ਪਰ ਜਿਹੜੇ ਲੋਕ ਇਹਨਾਂ ਨੂੰ ਲੁਕਾਉਂਦੇ ਸੀਗੇ ਹਨਾ, ਵੀ ਜਿਵੇਂ ਹੁਣ ਮੀਡੀਆ ਖਰੀਦ ਲੈਂਦੇ ਸੀ ਜਾਂ ਕੋਈ ਹੋਰ ਵੀ ਸਾਡੇ ਹਿਸਾਬ ਨਾਲ ਖਬਰਾਂ ਲਾਓ ਜਾਂ ਉਹਨਾਂ ਨੂੰ ਸੋਸ਼ਲ ਮੀਡੀਆ ਜ਼ਮਾਨਾ ਆਇਆ, ਹੁਣ ਜਿੱਥੇ ਵੀ ਕੋਈ ਉਹ ਹੁੰਦਾ ਉਹ ਅਸਲ ਸਾਹਮਣੇ ਆਈ ਜਾਂਦਾ, ਪਤਾ ਲੱਗੀ ਜਾਂਦਾ ਵੀ ਕੌਣ ਕੀ ਕਰ ਰਿਹਾ।
ਹਾਂ ਹੂੰ ਹੂੰ ਹਾਂ, ਸਾਹਮਣੇ ਆਈ ਹੈ। ਕੌਣ ਕੀ ਕਰ ਰਿਹਾ?
ਹਾਂ ਜੀ, ਹੁਣ ਆ ਇੰਨੇ ਹੜ੍ਹ ਆਏ ਨੇਗੇ, ਆਪਾਂ ਵੇਖ ਰਹੇ ਹਾਂ ਸਰਕਾਰਾਂ ਕਿਸੇ ਦਾ ਕੀ ਬਾਂਹ ਫੜ ਰਹੀਆਂ ਨੇ।
ਨਾ
ਸਰਕਾਰਾਂ ਤਾਂ ਲਵੀਂ ਲੱਗ ਰਹੀਆਂ ਜੀ।
ਹਾਂ, ਜਿਹੜੇ ਕੋਈ ਚੰਗੇ ਸਾਧੂ ਸੰਤ ਨੇ, ਮਹਾਂਪੁਰਸ਼ ਨੇ, ਕੋਈ ਜਿਨ੍ਹਾਂ ਨੂੰ ਕੋਈ ਗਿਆਨ ਹੈ ਜਾਂ ਕੋਈ ਚੰਗੀਆਂ ਸੰਸਥਾਵਾਂ ਨੇ, ਉਹੀ ਅੱਜ ਲੋਕਾਂ ਦੀ ਬਾਂਹ ਫੜ ਰਹੀਆਂ ਨੇ ਹਨਾ।
ਉਹ ਅੱਜ ਪਸ਼ੂ ਵੀ ਕੱਢਦੇ ਨੇ, ਲੰਗਰ ਪਾਣੀ ਵੀ ਪਹੁੰਚਾਉਂਦੇ ਨੇ ਜਿੱਥੇ ਪਹੁੰਚਦਾ ਨਹੀਂ।
ਤੇ ਹਾਂ ਹਾਂਜੀ ਹਾਂਜੀ ਹਾਂ ਹਾਂ ਜੀ, ਸਾਰੇ ਸਾਰੇ ਲੰਗਰ ਜਾਣੀ ਕਿ ਆਪਾਂ ਵੇਖ ਰਹੇ ਹਾਂ ਹੁਣ ਕਿਵੇਂ ਲੰਗਰ ਚੱਲ ਰਹੇ ਨੇ ਗੁਰੂ ਸਾਹਿਬ ਦੇ।
ਇਹ ਇਹ ਇੱਕ ਵੀ ਹਾਂ, ਇਹੀ ਬਾਬੇ ਦੀ ਫੌਜ ਹੈ ਜਿਹੜੀ।
ਹਾਂਜੀ, ਹੁਣ ਸਰਕਾਰਾਂ ਤੁਸੀਂ ਦੇਖ ਲਓ ਵੀ ਕਿੰਨਾ ਕਿਸੇ ਦਾ ਕੋਈ ਮਦਦ ਕਰ ਰਹੀਆਂ ਨੇ।
ਹਾਂ
ਹੂੰ ਆਪਦੀ ਜਾਨ 'ਚ ਜਦੋਂ ਕੋਈ ਬਾਹਰਲੇ ਦੇਸ਼ 'ਚ ਕੋਈ ਗੱਲਬਾਤ ਹੋ ਜਾਂਦੀ ਹੈ, ਫਿਰ ਬਿਆਨ ਦੇਣਗੇ ਜੀ ਸਾਡੇ ਦੇਸ਼ ਦੀ ਇੰਡੀਆ ਨੇ ਜੀ ਫਲਾਣੇ ਦਾ ਉਹ ਕਰਦੇ ਆ, ਉੱਥੇ ਹੜ੍ਹ ਆ ਗਏ ਜੀ, ਸਰਕਾਰ ਕਰਦੇ ਆ, ਫਲਾਣਾ ਕਰਦੇ ਆ।
ਹਾਂ, ਇਹ ਇਹ ਗੱਲ ਹੈ, ਕੋਈ ਕੰਨ ਤੇ ਜੂੰ ਨਹੀਂ ਸਰਕੀ ਜਾਂਦੇ।
ਐ ਇੱਥੇ ਦੁਨੀਆ ਰੁੜੀ ਜਾਂਦੀ ਹੈਗੀ ਹਨਾ। ਪਾਕਿਸਤਾਨ 'ਚ ਜਾਈਏ ਰੁੜ ਕੇ ਉਹ ਉਧਰਲੇ ਉਰਾਂ ਆਈ ਜਾਂਦੇ ਨੇਗੇ ਹਨਾ। ਉਹ ਕਹਿੰਦੇ ਅਸੀਂ ਯਾਰ ਭੈਣ ਚਿੜੀ ਨੀ ਟੱਪਣ ਦਿੰਦੇ ਉੱਥੋਂ ਦੀ ਹੈਂ।
ਹਾਂਜੀ ਹਾਂਜੀ,
ਹੁਣ ਇੱਥੇ ਲੋਕ ਵੀ ਮਰ ਮਰ ਲੋਕਾਂ ਦੇ ਘਰ ਵੀ ਰੁੜੀ ਜਾਂਦੇ
ਚਿੜੀਆ ਟੱਪ
ਘਰ ਵੀ ਰੁੜੀ ਜਾਂਦੇ ਨੇ, ਸਹੀ ਗੱਲ
ਨੇਗੇ ਹਨਾ।
ਕੋਠੀਆਂ ਰੁੜੀਆਂ ਨੇ,
ਹੈ।
ਤੇ ਕੋਈ ਨੀ ਸਾਲਾ ਦੇਖਦਾ ਆ ਕੇ ਵੀ ਕੋਈ ਆ ਕੇ ਦੇਖੇ
ਕਰਕੇ ਬਾਬਾ
ਕੋਠੀਆਂ ਵੀ ਜਾ
ਆਪਣਾ ਵੀ ਚੈੱਕ ਕਰੇ ਹਨਾ।
ਗੁਰੂ ਦੀਪਾਂ ਦੇ ਪਾਪ ਲਾ ਮਤਲਬ।
ਹੈਂ, ਲੋਕਾਂ ਦਾ ਟੈਕਸ ਹੈ, ਸਵੇਰ ਤੋਂ ਸੀਖਾਂ ਡੱਬੀ ਤੋਂ ਟੈਕਸ ਸ਼ੁਰੂ ਹੋ ਜਾਂਦਾ ਹੈ,
ਹਾਂ, ਸ਼ੁਰੂ ਹੋ ਜਾਂਦਾ।
ਹਾਂ ਜੀ,
ਸ਼ਾਮ ਤੱਕ ਟੈਕਸ ਦੇਈ ਜਾਂਦੇ ਨੇ ਲੋਕ।
ਸਹੀ
ਉਹਨਾਂ ਦੀ ਜਹਾਜ਼ ਨੇ, ਉਹਨਾਂ ਦੀ ਸਿਸਟਮ ਹੈ ਸਾਰਾ, ਉਹਨਾਂ ਲੋਕਾਂ ਕੋਲੇ ਆ ਕੇ ਅੱਜ ਕੋਈ ਵੀ ਦੇਖ ਨਹੀਂ ਰਿਹਾ ਹੈਗਾ।
ਦੇਖ ਨਹੀਂ
ਨਾ
ਹੂੰ ਤੇ ਆਪਦੀ ਜਾਨ ਚ ਫੋਟੋ ਖਿਚਾਉਣ ਦੇ ਮਾਰੇ ਚਿੱਟੇ ਕੱਪੜੇ ਪਾਣੀ ਚ ਲਵੇੜ ਲਵੇੜ ਕੇ ਵਿੱਚ ਵੜ ਕੇ
ਰਿਹਾ। ਹੂੰ
ਹਾਂ।
ਫੋਟੋਆਂ ਖਿਚਾਉਣਗੇ ਹੈਂ, ਵੀ ਤੁਹਾਨੂੰ ਪਾਣੀ 'ਚ ਵੜਨ ਦੀ ਲੋੜ ਹੀ ਨਹੀਂ ਹੈਂ।
ਹਾਂ, ਪਾਣੀ ਚ
ਤੁਹਾਨੂੰ ਲੋਕਾਂ ਨੇ ਕੁਰਸੀ ਦਿੱਤੀ ਹੈ, ਤੁਸੀਂ ਉੱਥੋਂ ਐਲਾਨ ਕਰੋ, ਲੋਕਾਂ ਨੂੰ ਮਦਦ ਦਾ ਕੋਈ ਉੱਥੋਂ ਦਾ ਉਹ ਕਰੋ ਹੈਂ।
ਐਲਾਨ ਕਰੋ, ਸਾਰਾ ਸਾਰਾ ਕੁਝ ਹੈਗਾ ਸਰਕਾਰ ਕੋਲੇ,
ਹਾਂ, ਪਤਾ ਲੱਗੇ ਵੀ ਹਾਂ ਕੋਈ ਉਹ ਹੋ ਰਿਹਾ ਹੈਗਾ। ਹੂੰ ਜਦੋਂ ਲੋਕ ਇੰਨਾ ਕੁਛ ਕਰ ਸਕਦੇ ਨੇ, ਪਿੰਡ ਦੇ ਗੁਰਦੁਆਰੇ 'ਚ ਲੌਸਮੈਂਟ ਕਰਾ ਕੇ ਅੱਧਾ ਪਿੰਡ ਇਕੱਠਾ ਹੋ ਜਾਂਦਾ ਹੈ ਹਨਾ।
ਕਿਤਾ ਹੁੰਦਾ। ਹਾਂ ਜੀ, ਅੱਧਾ ਪਿੰਡ ਇਕੱਠਾ ਹੁੰਦਾ। ਹਾਂਜੀ
ਤੇ ਲੋਕ ਉਹਦੀ ਪੈਸਾ ਇਕੱਠਾ ਕਰ ਦਿੰਦੇ ਨੇ, ਰਾਸ਼ਨ ਇਕੱਠਾ ਕਰ ਦਿੰਦੇ ਨੇ, ਲੰਗਰ ਲਾ ਦਿੰਦੇ ਨੇਗੇ।
ਹਾਂਜੀ ਹਾਂਜੀ ਹਾਂਜੀ, ਲੰਗਰ ਲਾ
ਹੂੰ ਇਹ ਤਾਂ ਸਰਕਾਰਾਂ ਨੇ ਪਤਾ ਨਹੀਂ ਕਿੰਨਾ ਕੁ ਟੈਕਸ ਲੋਕਾਂ ਤੋਂ ਸਵੇਰ ਤੋਂ ਲੈ ਕੇ
ਇਹਦਾ ਸਰਕਾਰਾਂ ਨੇ
ਅੱਜਾ ਬਾਈ ਉਰੇ।
ਸ਼ਾਮ ਤੱਕ ਹੀ ਲਈ ਜਾਂਦੇ ਨੇਗੇ। ਤੇ ਪਰ ਇਹ ਤੁਸੀਂ ਲਾ ਲਓ ਆਪਾਂ ਦੇਖ ਰਹੇ ਹਾਂ ਕਿਸੇ ਦੀ ਜਿਹੜੀ ਮਦਦ ਕਰ ਨਹੀਂ ਰਹੇ, ਪਰ ਜਿਹੜਾ ਰਾਜ ਹੈ ਗੁਰੂ ਸਾਹਿਬ ਨੇ ਕਿਹਾ ਵੀ ਖਾਲਸੇ ਨੇ ਕਰਨਾ ਹੈਗਾ, ਹੂੰ ਉਹ ਕਰ ਵੀ ਰਿਹਾ ਹੈਗਾ ਹਨਾ।
ਕਰ ਨਹੀਂ ਰਹੇ।
ਅੱਜ ਲੋਕਾਂ ਦੇ ਦਿਲਾਂ ਦੇ ਉੱਤੇ ਗੁਰੂ ਦੇ ਖਾਲਸੇ ਦਾ ਰਾਜ ਹੈ, ਜਿਹਨੂੰ ਮਰਜ਼ੀ ਪੁੱਛ ਲਓ ਹਨਾ ਵੀ ਗੁਰੂ ਸਾਹਿਬ ਦੇ ਰਾਜ ਬਾਰੇ ਤੁਹਾਨੂੰ ਕੀ ਲੱਗਦਾ ਹੈ, ਅਗਲਾ
ਹੂੰ
ਹਾਂਜੀ ਹਾਂਜੀ, ਬੱਚੇ ਬੱਚੇ ਨੂੰ।
ਨਮਸਕਾਰ ਕਰਦਾ ਹੈ, ਗੁਰੂ ਸਾਹਿਬ ਦੇ ਝੰਡੇ ਦੇ ਅੱਗੇ ਮੱਥਾ ਟੇਕਦਾ ਹੈ।
ਹਾਂਜੀ
ਹੁਣ ਅਸੀਂ ਆਹ ਗੱਡੀ ਵਿੱਚ ਅੱਗੇ ਗੁਰੂ ਸਾਹਿਬ ਨਿਸ਼ਾਨ ਝੂਲਦਾ ਹੈ, ਦੇਸਾਂ ਵਿਦੇਸ ਸਾਰੇ ਕਿਤੇ ਘੁੰਮਦੇ ਆ ਹਨਾ, ਚਾਹੇ ਕਿਸੇ ਨੂੰ ਕੋਈ ਨਹੀਂ ਵੀ ਪਤਾ ਆਪਣੇ ਧਰਮ ਬਾਰੇ, ਪਰ ਉਹ ਵੀ ਇਸ ਗੁਰੂ ਦੇ ਨਿਸ਼ਾਨ ਨੂੰ ਦੇਖ ਕੇ
ਹਾਂਜੀ ਹਾਂਜੀ
ਹਾਂ, ਐਂ ਕਰਦੇ ਹਾਂ।
ਐਂ ਝੂਲਦਾ, ਉਹਨੂੰ ਪਤਾ ਹੈ ਵੀ ਇਹ ਨਿਸ਼ਾਨ ਦੇ ਥੱਲੇ ਲੰਗਰ ਮਿਲਦਾ ਹੈ ਹਨਾ।
ਹਾਂਜੀ ਹਾਂਜੀ ਹਾਂਜੀ, ਝੂਲਦਾ ਜੀ, ਲੰਗਰ ਮਿਲਦਾ ਹੈ,
ਇਸ ਨਿਸ਼ਾਨ ਦੇ ਥੱਲੇ ਮਰਦੇ ਲੋਕ ਜਿਉਂਦੇ ਹੁੰਦੇ ਨੇ, ਕਰੋਨਾ ਦੇ ਵਿੱਚ ਆਕਸੀਜਨ ਦੇ ਲੰਗਰ ਇਹ ਨਿਸ਼ਾਨ ਦੇ ਥੱਲੇ ਲੱਗੇ।
ਜਿਉਂਦੇ ਹੁੰਦੇ ਨੇ। ਹਾਂਜੀ, ਲੱਗੇ ਨੇ ਜੀ,
ਤਾਂ ਕਰਕੇ ਵੀ ਗੁਰੂ ਸਾਹਿਬ ਹੈ ਜਿਹੜਾ ਉਹਦੀ ਜਿਹੜੀ ਕਲਾ ਹੈ ਉਹ ਵਰਤ ਰਹੀ ਹੈਗੀ। ਗੁਰੂ ਸਾਹਿਬ ਨੇ ਕਿਹਾ ਜਿਹੜਾ ਰਾਜ ਹੈ ਉਹ ਦੁਨੀਆ ਦੇ ਉੱਤੇ ਸੰਸਾਰ ਤੇ ਜਿਹੜਾ ਖਾਲਸੇ ਨੇ ਕਰਨਾ ਹੈ, ਕਰ ਵੀ ਰਿਹਾ ਤੇ ਹੋ ਵੀ ਜਾਣਾ ਹੈ।
ਕਰ ਵੀ ਰਹੇ, ਉਹ ਵੀ ਹੈ।
ਜਿਹੜੇ ਕੁਛ ਲੋਕ ਆਪਦਾ ਝੂਠੇ ਦਾਅਵੇ ਕਰਦੇ ਨੇ ਰਾਜ ਦੇ ਵੀ ਅਸੀਂ ਇੰਡੀਆ 'ਚ ਰਾਜ ਕਰ ਰਹੇ ਹਾਂ, ਦੇਸ਼ 'ਚ ਰਾਜ ਕਰ ਰਹੇ ਹਾਂ, ਉਹਨਾਂ ਦੇ ਕੋਖ ਰਹੇ ਪਤਾ ਲੱਗੀ ਜਾਂਦਾ ਕੀ
ਹਾਂ,
ਹਾਂਜੀ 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 ਹਾਂਜੀ,
ਹਾਲ ਹੈ ਲੋਕਾਂ ਦਾ, ਹੂੰ ਕੀ ਹਾਲ ਹੋਈ ਜਾਂਦਾ ਹੈ।
ਹੋਈ।
ਹੂੰ ਇੱਕ ਪਾਸੇ ਗੁਰੂ ਦਾ ਖਾਲਸਾ ਹੈ, ਜਿੱਥੇ ਜਿੱਥੇ ਵੀ ਕਿਤੇ ਹੜ੍ਹ ਆਉਂਦੇ ਨੇ, ਜਿੱਥੇ ਵੀ ਕਿਤੇ ਨੁਕਸਾਨ ਹੁੰਦਾ ਉੱਥੇ ਹੀ ਗੁਰੂ ਦਾ ਖਾਲਸਾ ਖੜਿਆ ਹੁੰਦਾ ਹੈਗਾ ਹੈ ਜੀ।
ਖੜਿਆ ਹੁੰਦਾ ਜੀ।
ਜਿਨ੍ਹਾਂ ਦੇ ਰਾਜ ਨੇ ਉਹ ਦੀਨੇ ਨਹੀਂ ਹੁੰਦੇ ਉੱਥੇ ਹੈ, ਉਹ ਪਤਾ ਨਹੀਂ ਹੁੰਦਾ ਵੀ ਕਿਹੜੇ ਵੇਲੇ ਜਹਾਜ਼ ਟੱਪੇ ਕਿੱਧਰ ਟੱਪ ਜਾਂਦੇ ਨੇ ਜਦੋਂ ਇਹੋ ਜਿਹੀ ਆਫਤ ਆਉਂਦੀ ਹੈਗੀ ਹਨਾ।
ਹਾਂਜੀ, ਉਹ ਦਿੰਦੇ ਨੇ ਜੀ। ਹਾਂਜੀ ਹਾਂਜੀ ਹਾਂਜੀ
ਗੁਰੂ ਦਾ ਖਾਲਸਾ ਉੱਥੇ ਪਹੁੰਚ ਜਾਂਦਾ ਹੈਗਾ ਹਨਾ, ਦੇਸਾਂ ਵਿਦੇਸਾਂ 'ਚ ਗਿਣਤੀ ਭਾਵੇਂ ਕਹਿੰਦੇ ਦੋ ਪਰਸੈਂਟ ਹੈ ਹੈ
ਹਾਂਜੀ ਹਾਂਜੀ,
ਹਾਂ,
ਜੀ।
ਗਿਣਤੀ ਦੋ ਪਰਸੈਂਟ ਹੈ ਜੀ।
ਇਹਦਾ ਬਾਬਾ ਮੈਨੂੰ ਲੱਗਦਾ ਜਾਣ ਕੇ ਹੀ ਕਰੀ ਹੋਈ ਹੈ ਕਰ, ਸਮਝ ਲਓ ਯਾਰ ਦੋ ਤਾਂ ਮੈਨੂੰ ਲੱਗਦਾ ਜਾਣ ਕੇ ਹੀ ਕਹਿ ਰੱਖਿਆ
ਹਾਂ, ਪਰ ਦੁਨੀਆ 'ਚ ਜਿੱਥੇ ਵੀ ਕਿਤੇ ਉਹ ਹੁੰਦਾ ਹੈ ਜੀ। ਹਾਂਜੀ, ਗੁਰੂ ਸਾਹਿਬ ਨੇ ਸਵਾ ਲੱਖ ਤੇ ਮਹਾਰਾਜ ਨੇ ਬਰਾਬਰ ਕਿਹਾ ਮੇਰੇ ਖਾਲਸੇ ਨੂੰ ਹਨਾ।
ਹਾਂਜੀ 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 ਹਾਂਜੀ,
ਕੋਈ ਆਪਾਂ ਦੋ ਪਰਸੈਂਟ
ਹੁਣ ਅਸੀਂ ਇੱਥੇ ਖੜੇ ਹਾਂ, ਸਾਡੀ ਫੌਜ ਖੜੀ ਹੈ, ਅਸੀਂ ਕਦੇ ਨਹੀਂ ਦੇਖਿਆ ਵੀ ਇੱਥੇ ਐਡਾ ਇਕੱਠ ਨਹੀਂ ਹੈਗਾ, ਇੱਥੇ ਬੰਦੇ ਘੱਟ ਨਹੀਂ ਫਲਾਣਾ।
ਫੌਜ ਖੜੀ ਹੈ। ਹਾਂਜੀ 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 ਹਾਂਜੀ, ਫੌਜ ਖੜੀ ਹੈ, ਫੌਜ ਤੋਂ ਵੱਡਾ ਕੰਮ।
ਅਸੀਂ ਦੇਖਦੇ ਯਾਰ ਅਸੀਂ ਫੌਜ ਖੜੇ ਹਾਂ, ਇਹ ਫੌਜ ਤੋਂ ਵੱਡਾ ਕੌਣ ਹੈ? ਗੁਰੂ ਦੀ ਇਹ ਪੰਜ ਲੱਖ ਖੜੇ ਆ, ਪੰਜ ਲੱਖ ਫੌਜ ਤੋਂ ਵੱਡਾ ਕੌਣ ਹੈ?
ਸਹੀ ਗੱਲ ਹੈ, ਸਹੀ।
ਹੈਂ ਜੀ। ਤੇ ਗੁਰੂ ਸਾਹਿਬ ਦੀ ਕਿਰਪਾ ਹੈ।
ਹਾਂਜੀ
ਜੇ ਸਾਡਾ ਗੁਰੂ ਸਾਹਿਬ ਭਾਈ ਬਚਿੱਤਰ ਸਿੰਘ ਨੂੰ ਹਾਥੀ ਨਾਲ ਲੜਾ ਸਕਦਾ ਹੈ, ਚਾਲੀ
ਹਾਂਜੀ
ਹਾਂਜੀ, ਬਿਲਕੁਲ ਸਹੀ ਹੈ।
ਸਿੰਘਾਂ ਨੂੰ ਦਸ ਲੱਖ ਨਾਲ ਲੜਾ ਸਕਦਾ ਹੈ, ਸਵਾ ਲੱਖ ਦਾ ਮੁਕਾਬਲਾ ਕਰਾ ਸਕਦਾ ਹੈ ਹਨਾ, ਫਿਰ ਆਪਾਂ ਨੂੰ ਭਰੋਸਾ ਹੋਣਾ ਚਾਹੀਦਾ ਆਪਣੇ ਗੁਰੂ ਤੇ ਹੈ ਵੀ ਅਸੀਂ ਉਹ ਗੁਰੂ ਦੇ ਸਿੱਖਾਂਗੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ,
ਤੇ ਫਿਰ ਕਿਸੇ ਦੀ ਕੋਈ ਹਿੰਮਤ ਨਹੀਂ ਵੀ ਕੋਈ ਆਪਣੇ ਕਨੀ ਝਾਕ ਜੇ ਜਾਂ ਆਪਣੇ ਕੋਈ ਰਾਜ ਕਨੀ ਝਾਕ ਜੇ ਹਨਾ।
ਸਹੀ ਗੱਲ, ਸਹੀ ਗੱਲ ਹੈ।
ਨਾਲ ਪੱਟ ਕੇ ਨਾ ਬਾਬਾ ਖੜਾ
ਬਿਲਕੁਲ ਸਹੀ ਹੈ ਬਾਈ।
ਤਾਂ ਕਰਕੇ ਇਹ ਹੈ ਵੀ ਅੱਜ ਅਸੀਂ ਆਪ ਹੀ ਥੋੜਾ ਜਿਹਾ ਗੁਰੂ ਸਾਹਿਬ ਤੋਂ ਪਿੱਛੇ ਆ ਕੇ, ਜਿਹੜਾ ਗੁਰੂ ਨੇ ਸਾਨੂੰ ਕਿਹਾ ਸੀ ਵੀ ਸ਼ਸਤਰਧਾਰੀ ਰਹਿਣਾ ਹੈ ਹਨਾ, ਦਾੜੀ ਕੇਸ ਰੱਖਣੇ ਨੇ, ਗੁਰੂ ਨਾਲ ਜੁੜ ਕੇ ਰਹਿਣਾ ਹੈਗਾ, ਉਹ ਤੋਂ ਬਸ ਅਸੀਂ ਆਪ ਹੀ ਥੋੜਾ ਜਿਹਾ ਦੂਰ ਵਾਗੇ,
ਸੀ ਉਹ
ਦੂਰ ਭੱਗ ਗਏ।
ਤਾਂ ਕਰਕੇ ਆਹ ਹਾਲ ਹੈਗਾ। ਨਹੀਂ ਜੇ ਹੁਣ ਸਾਰੇ ਫੌਜਾਂ ਤਿਆਰ ਬਰ ਤਿਆਰ ਹੋਣ, ਸਾਰਿਆਂ ਮਗਰ ਨੌ ਦੇ ਨੌ ਸਿੰਘ ਲੱਗਦੇ ਨੇਗੇ, ਕਿਸੇ ਦੀ ਕੋਈ ਹਿੰਮਤ ਨਹੀਂ ਕੋਈ ਰਾਹ ਰੋਕ ਜੇ ਹੈ, ਕੋਈ ਕਹਿ ਦੇ ਵੀ ਤੁਹਾਡਾ ਅਸੀਂ ਹੱਕ ਨਹੀਂ ਦਿੰਦੇ ਹੈ ਜੀ, ਕਿਸੇ ਦੀ ਹਿੰਮਤ ਨਹੀਂ ਹੈਗੀ ਹੈ।
ਹਾਂ ਹਾਂਜੀ, ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂ, ਕੋਈ ਨਹੀਂ ਗਿਆ, ਹਿੰਮਤ ਨਹੀਂ।
ਤੇ ਕਿੱਥੇ ਜਦੋਂ ਤਿਆਰ ਬਰ ਤਿਆਰ ਫੌਜਾਂ ਕਿਤੇ ਇਕੱਠੀਆਂ ਹੋ ਜਾਂਦੀਆਂ ਨੇਗੀਆਂ ਤੇ ਗੁਰੂ ਸਾਹਿਬ ਦੀ ਕਿਰਪਾ ਹੋ ਜਾਂਦੀ ਹੈ, ਚੜ੍ਹਦੀ ਕਲਾ ਹੋ ਜਾਂਦੀ ਹੈਗੀ ਜੀ।
ਹੂੰ ਹੂੰ
ਤਾਂ ਵੀ ਜਦੋਂ ਗੁਰੂ ਸਾਹਿਬ ਦੇ ਨਾਲ ਆਪਾਂ ਜੁੜਾਂਗੇ, ਜਿੰਨਾ ਵੀ ਗੁਰੂ ਸਾਹਿਬ ਨੂੰ ਕਿਰਪਾ ਹੋਊਗੀ, ਆਪਾਂ ਨੂੰ ਪਤਾ ਲੱਗੂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਨੂੰ ਸਾਰੇ ਵੱਡੇ ਵੱਡੇ ਦੇਸ਼, ਵੱਡੇ ਵੱਡੇ ਦੇਸ਼ ਦੀਆਂ ਸਾਇੰਸਾਂ, ਵਿਗਿਆਨ, ਜਿੰਨਾ ਸਿਸਟਮ ਚੱਲ ਰਿਹਾ ਅੱਜ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈ ਕੇ ਚੱਲ ਰਿਹਾ ਹੈ।
ਦੇਸ਼ ਵਿਦੇਸ਼। ਹਾਂਜੀ ਹਾਂਜੀ, ਇਹ ਤਾਂ ਇਹ ਤਾਂ ਹੈ ਹੀ।
ਉਹ ਖੋਜਾਂ ਆਪਦੀਆਂ ਗੁਰੂ ਗ੍ਰੰਥ ਸਾਹਿਬ ਤੋਂ ਕਰ ਰਹੇ ਨੇ, ਉਹਨਾਂ ਕੋਲ ਹੈ ਹੀ ਨਹੀਂ ਕਿਸੇ ਕੋਲੇ ਕੁਛ ਹੈ ਜੀ।
ਕਰ ਰਹੇ ਨੇ, ਉਹਨਾਂ ਕੋਲ ਹੈ ਹੀ ਨਹੀਂ।
ਕੱਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ ਨਾ ਜੀ। ਤੇ ਜਦੋਂ ਆਪਾਂ ਗੁਰੂ ਸਾਹਿਬ ਨਾਲ ਜੁੜ ਗਏ, ਗੁਰੂ ਸਾਹਿਬ ਨੇ ਆਪੇ ਕਿਰਪਾ ਕਰ ਦੇਣੀ ਹੈ, ਚੜ੍ਹਦੀ ਕਲਾ ਹੋ ਜਾਣੀ ਹੈਗੀ।
ਤੇ ਪਰ ਜਿਹੜੀਆਂ ਫੌਜਾਂ ਤਿਆਰ ਬਰ ਤਿਆਰ ਨੇ, ਉਹਨਾਂ ਨੂੰ ਕੋਈ ਐਸੀ ਗੱਲ ਨਹੀਂ, ਚੜ੍ਹਦੀ ਕਲਾ ਹੈ, ਤਿਆਰ ਬਰ ਤਿਆਰ ਨੇ ਫੌਜਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ।
ਚੜ੍ਹਦੀ ਕਲਾ। ਤਿਆਰ।
ਗੁਰੂ ਕੇ ਲੰਗਰ ਆ ਜਿਹੜੇ ਅਟੁੱਟ ਵਰਤ ਰਹੇ ਨੇ।
ਕਿਹੜੀ ਥਾਂ ਤੋਂ ਹੈ ਬਾਬਾ ਜੀ?
ਆਪਣਾ ਨਗਰ ਮੰਡੇਰ ਹੈ ਜੀ।
ਮੰਡੇਰ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕੱਲ੍ਹ ਲੰਗਰ ਕਿ ਅੱਜ ਹੀ ਲਈ?
ਇਹ ਜਿੱਦਾਂ ਕੰਮ ਚੱਲੇ ਉਦੋਂ ਦੀ ਹੈ ਜੀ।
ਅੱਛਾ, ਕੰਮ ਕਈ ਦਿਨਾਂ ਚੱਲੀ ਜਾਂਦਾ।
ਹਾਂ ਹਾਂਜੀ ਹਾਂਜੀ, ਕਈ ਦਿਨਾਂ ਚੱਲ ਰਿਹਾ ਜੀ ਕੰਮ।
ਠੀਕ ਹੈ ਜੀ।
ਪਹਿਲਾਂ ਜਾਣੀ ਕਿ ਪੰਦਰਾਂ ਵੀਹ ਬੰਦੇ ਸੀ ਉਰੇ ਸਾਰੇ।
ਹਾਂ।